तेरी मुट्ठी में क्या है?
ਸਤਿ
मुट्ठी में है तेरे क्या है?
ਟੌਫੀ ਗਾੜੀ ਹੈ।
ਗੜੀ ਹੈ। ਚੰਬਰਿਜ
Look at this side.
ਆ, ਕੋਈ ਬੱਖੀ ਪਾੜ ਲਿਖ ਗਿਆ
ਇਹ ਆਪਣੇ ਪੰਜਾਬੀ ਵੀਰ ਹੈ, ਪੰਜਾਬੀ ਵੀਰ।
ਪੰਜਾਬੀ ਹੋਣਾ ਕੋਈ। ਹਾਂਜੀ ਬਾਈ, ਨਜ਼ਾਰਾ ਆ ਰਿਹਾ। ਵਰਲਡ ਦਾ ਹਾਈਐਸਟ ਬ੍ਰਿਜ ਹੈ ਇਹ, ਵਰਲਡ ਦਾ ਹਾਈਐਸਟ ਬ੍ਰਿਜ, ਜਿੱਥੇ ਮੈਂ ਤੇ ਮੇਰੀ ਬਾਈਕ ਘੁੰਮ ਰਹੀ ਇਸ ਟਾਈਮ ਤੇ ਜਸਮੀਤ ਵੀਡੀਓ ਬਣਾ ਰਿਹਾ। ਸੋ ਬਈ ਜਿਹੜਾ ਟੈਂਪਰੇਚਰ ਹੈ ਦੇਖ ਲਓ, ਤੁਹਾਨੂੰ ਦਿਖ ਰਿਹਾ ਕਿ ਨਹੀਂ ਦਿਖ ਰਿਹਾ ਯਾਰ?
ਇਹ ਪਹੁੰਚ ਗਏ ਜੀ ਆਪਾਂ ਵਰਲਡ ਦੇ ਹਾਈਐਸਟ ਪੋਸਟ ਆਫਿਸ। ਜਗ੍ਹਾ ਦਾ ਨਾਮ ਹੈਗਾ ਹਿੱਕਿਮ ਤੇ ਨਾਲ ਸਾਡੇ ਬਿੱਲਾ ਵੀਰ ਬਾਈਕ ਤੇ।
ਮੈਂ ਤਾਂ ਮਨਾ ਕਰ ਰਿਹਾ ਸੀ, ਪਰ ਅਸੀਂ ਡਿੱਗਦੇ ਢਹਿੰਦੇ ਪਹੁੰਚੇ ਗਏ।
ਲੋ ਜੀ, ਇਹ ਬਰਫ਼ ਪਈ ਹੋਈ ਹੈ ਸੜਕ ਦੇ ਨੇੜੇ ਤੇੜੇ। ਆਪਣਾ ਸਫ਼ਰ ਸ਼ੁਰੂ ਹੋ ਗਿਆ ਹੁਣ ਚੀਚਮ ਬ੍ਰਿਜ ਵੱਲ ਨੂੰ। ਇਹ ਏਸ਼ੀਆ ਦਾ ਸਭ ਨਾਲੋਂ ਹਾਈਐਸਟ ਬ੍ਰਿਜ ਇਹ, ਤੇ ਬਹੁਤ ਸੋਹਣਾ ਆ। ਤੇ ਕੁਝ ਲੋਕਾਂ ਨੂੰ ਗੱਡੀ ਚਲਾਉਣੀ ਨਹੀਂ ਆਉਂਦੀ, ਉੱਪਰੋਂ ਚੜਾਉਂਦੇ ਆਈ ਜਾਂਦੇ ਆ। ਤੇ ਅਸੀਂ ਆਪਣਾ ਮਾੜਾ ਜਿਹਾ ਪੰਜਾਬੀ ਹੋਣ ਦਾ ਸਬੂਤ ਨਹੀਂ ਦੇ ਰਹੇ ਇੱਥੇ। ਆਹ ਦੇਖੋ ਬਰਫ਼ ਪਈ ਹੋਈ ਆ।
ਅਸੀਂ ਕੋਈ ਚੱਕ ਕੇ ਲੈ ਗਏ,
ਕੀ ਚੱਕ ਕੇ ਲਿਆਏ ਕੁਛ? 150 ਸਮਾਨ ਪਿਆ ਸਾਡਾ ਇੱਥੇ ਜੇ।
ਆ ਜਾਂਦੇ ਫੋਨ ਲੈ ਕੇ ਬਲੌਗ ਬਲੌਗ
ਹਾਂ, ਆਹ ਦੇਖੋ ਜੀ ਪਹਾੜ, ਕਿੰਨੇ ਸੋਹਣੇ ਸੋਹਣੇ ਪਹਾੜ ਹੈ। ਮਾਲਕ ਦੀ ਕੁਦਰਤ ਬੇਅੰਤ ਹੈ।
ਚੱਕ ਕੇ ਕੈਮਰਾ ਜਾਂ ਚੱਕ ਕੇ ਕੈਮਰਾ ਜਾਂ ਆ ਜਾਂਦੇ ਬਲੌਗ ਬਲੌਗ ਬਲੌਗ।
ਹਾਂ, ਚੱਕ ਕੇ ਕੈਮਰਾ ਜੀ ਆ ਜਾਂਦੇ ਬਲੌਗ ਬਣਾਉਣ। ਕੀ ਗੱਲ ਹੈ, ਦੱਸ ਵੀ ਕੀ ਕਹਿਣਾ ਚਾਹੋਗੇ, ਦੱਸੋ ਜੀ।
ਸਾਡਾ 150 ਸਮਾਨ ਪਿਆ ਉਰੇ।
ਹਾਂ, ਚੱਕ ਕੇ ਲਿਆਏ ਕੁਛ?
ਆ ਦੇਖੋ, ਚੱਕ ਕੇ ਲੈ ਗਏ।
ਆਹ ਦੇਖੋ ਸਾਡੀਆਂ ਸੋਹਣੇ ਸੋਹਣੇ ਫੋਟੋਆਂ ਖਿੱਚਦੇ ਇੱਧਰ। ਆਨੰਦ ਲੈ ਸਕਦੇ ਹੋ ਤੁਸੀਂ, ਆਨੰਦ ਬਾਬਾ ਜੀ, ਆਨੰਦ। ਆ ਬਾਈ ਦੀ ਗੱਡੀ ਦੇਖੋ।
ਆ ਗੱਡੀ ਵਾਲਿਆਂ ਨੇ ਰੋਕਦਾ ਬਾਈ। ਬਾਈ ਕਿੱਥੇ ਰੋਕਦੇ?
ਹਾਂ, ਪੂਰਾ ਠੰਡ ਦਾ ਮਾਹੌਲ ਹੈ ਹੁਣ, ਹੋਊਗੀ ਲਾ ਲਾ ਲਾ।
ਮਾਹੌਲ ਪੂਰਾ ਬੇਬੀ। ਉਹ ਉੱਪਰ ਬਾਈ ਕੋਈ ਜੰਗਲੀ ਜਾਨਵਰ ਫਿਰ ਰਹੇ ਆ। ਉਹ ਉੱਪਰ ਬਾਈ ਕੋਈ ਜੰਗਲੀ ਜਾਨਵਰ ਫਿਰ ਰਹੇ ਆ। ਇਹ ਨਹੀਂ ਹਜੇ ਸਮਝ ਆ ਰਹੀ ਕੀ ਹੈ।
ਪਹਾੜੀ ਬੱਕਰੀਆਂ ਐ, ਪਹਾੜੀ ਬੱਕਰੀਆਂ ਹੀ ਐ।
ਬੱਕਰੀਆਂ ਨਹੀਂ ਹੈਗੀਆਂ ਜਿਸਮੀਤ। ਨਹੀਂ ਨਹੀਂ,
ਬੋਟ ਕਹਿੰਦੇ ਬੋਟ ਇਹਨੂੰ।
ਇਹ ਜੰਗਲੀ ਹੈ ਬਾਈ, ਇਹ ਬਲੂ ਸ਼ੀਪ ਕਹਿੰਦੇ ਇਹਨੂੰ, ਨੀਲੀ ਭੇਡ। ਜੰਗਲੀ ਹੈ, ਕਿਸੇ ਦੀ ਨਹੀਂ ਹੈਗੀ ਇਹ। ਇੱਥੇ ਕੋਈ ਮਾਰ ਮੂਰ ਕੇ ਖਾ ਲਵੇ, ਖਾ ਲਵੇ।
ਹਾਂਜੀ, ਕਾਹਲੀ ਕਾਹਲੀ ਚ ਵੀਡੀਓ ਔਨ ਕਰੀ ਜੀ, ਆਪਾਂ ਪਹੁੰਚ ਗਏ ਚੀਚਮ ਬ੍ਰਿਜ। ਇਹ ਹੈ ਜੀ ਏਸ਼ੀਆ ਦਾ ਸਭ ਨਾਲੋਂ ਉੱਚਾ ਬ੍ਰਿਜ, ਬਹੁਤ ਸੋਹਣਾ ਹੈ ਜੀ ਇਹ ਤੇ ਸਭ ਤੋਂ ਜ਼ਿਆਦਾ ਹਾਈਟ ਤੇ ਹੈ।
ਸਭ ਤੋਂ ਜ਼ਿਆਦਾ ਹਾਈਟ ਤੇ ਹੈ।
ਤੇ ਇੱਥੇ ਆਪਾਂ ਵਿੱਚ ਖੜਾ ਕੇ ਫੋਟੋਆਂ ਵੀ ਖਿੱਚਾਂਗੇ ਮੋਟਰਸਾਈਕਲ ਤੇ।
ਮੈਪ ਨੇ ਕਹਿਤਾ destination on our right,
ਦੇਖੋ ਜੀ, ਆਹ ਲਿਖਿਆ ਹੋਇਆ ਚਿਚਮ bridge.
look at this side.
ਆ ਕੋਈ ਬੱਖੀ ਪਾੜ ਲਿਖ ਗਿਆ,
ਇਹ ਆਪਣੇ ਪੰਜਾਬੀ ਵੀਰ ਹੈ, ਪੰਜਾਬੀ ਵੀਰ।
ਪੰਜਾਬੀ ਹੋਣਾ ਕੋਈ। ਕੌਣ ਹੈ PV 13 ਵਾਲਾ? ਤਨਵੀਰ ਬੱਖੀ ਪਾੜ। ਬਾਈ ਬੱਖੀ ਬੁੱਖੀ ਨਹੀਂ ਪੱਟਦੀ ਹੁੰਦੀ ਹੈ।
ਇਹ ਪੰਜਾਬੀ ਕਿੱਥੇ ਹਟਦੇ ਐ, ਪੰਜਾਬੀ ਆ ਗਏ ਓਏ।
ਆ ਸੁਪਰਡੈਂਟ ਇੰਜੀਨੀਅਰ ਸੀ ਜਿਹੜਾ ਪੰਜਾਬੀ ਹੈ, MK Manhas.
ਇਹ ਵੀਰ ਉਹਨਾਂ ਦੇ ਇੰਜੀਨੀਅਰਾਂ ਦੇ ਨਾਂ ਜਿਨ੍ਹਾਂ ਨੇ ਇਹ ਕਸ਼ਟ ਕਰਿਆ।
ਇਹ ਕੁੜੀ ਹੈ, ਇਹ ਮਨਮਿੰਦਰ ਕੌਰ ਮਨਹਾਸ ਸੀਗੀ ਇਹ।
ਹਾਂਜੀ
ਹਾਂ ਹਾਂ, ਊਂ ਕਹਿੰਦਾ
ਹਾਂਜੀ, ਆਹ ਦੇਖੋ ਜੀ,
ਇੱਧਰ ਵੀ ਬੱਖੀ ਵਾੜ ਲਿਖਿਆ ਵਾ।
ਗੋਲੂ ਵੀ ਲਿਖਿਆ ਬਾਈ,
ਯਾਰ ਗੰਦ ਨਾ ਪਾਏ ਕਰੋ ਬਾਈ ਯਾਰ।
ਮੇਰਾ ਨਾਮ ਵੀ ਲਿਖਿਆ ਬਾਈ ਕੋਈ।
ਥੱਲੇ ਦੇਖ ਯਾਰ, ਇੱਧਰ ਨੂੰ ਦਿਖਾ ਮਾੜਾ ਜਿਹਾ ਨੀਚੇ
ਆਹ ਦੇਖੋ ਥੱਲੇ ਕਿੰਨੀ ਡੂੰਘੀ ਖਾਈ ਇਹ। ਕਾਫੀ ਰਿਸਕ ਜੋਬ ਸੀਗੀ ਜਿਨ੍ਹਾਂ ਨੇ ਬਣਾਇਆ ਇਹ,
ਐਨ ਕਰਕੇ ਦਿਖਾ। ਦੇਖੋ ਬਾਈ, ਬਹੁਤ ਹੀ ਜ਼ਿਆਦਾ ਹਾਈਟ ਤੇ।
ਬਹੁਤ ਬਹੁਤ ਹਾਈਟ ਤੇ ਬਣਿਆ ਹੋਇਆ ਜੀ।
ਥੱਲੇ ਬਸ ਇੰਜੀਨੀਅਰਿੰਗ ਦਾ ਇੱਕ ਵਧੀਆ ਨਮੂਨਾ ਪੇਸ਼ ਕਰਿਆ ਹੋਇਆ। ਆ ਵੀਡੀਓ ਤਾਂ ਨਹੀਂ ਖਰਾਬ ਕਰਾਤੀ।
ਹੁਣ ਇੱਥੇ ਆਪਾਂ ਲੋਕਲ ਲੋਕਾਂ ਨਾਲ ਥੋੜ੍ਹੀ ਬਹੁਤੀ ਗੱਲਬਾਤ ਕਰਾਂਗੇ, ਪੁੱਛਾਂਗੇ।
ਇਸ ਬ੍ਰਿਜ ਦਾ ਇਤਿਹਾਸ।
ਹਾਂ,
ਆਹ ਦੇ ਡਰੈਸ ਦਿਖਾ ਦੇ ਇੱਧਰ।
ये स्पीति का ट्रेडिशन वो मेरे वहाँ पर
ਦੇਖ, ਇੱਥੇ ਜੇ ਤੁਸੀਂ ਪਿਓਰ ਸਪੀਤੀ ਵਾਲੀ ਡਰੈਸ ਲੈਣੀ ਹੈ, ਤੁਸੀਂ ਇਹ ਲੈ ਸਕਦੇ।
नहीं, पहले तो पूरा ट्रेडिशन लो ना, स्पीति ट्रेडिशन क्या मिक्स करके थोड़ी ना अच्छा लगेगा।
तो वो भी तो हमें यही बोल के बेचे थे।
वो तो उनका ट्रेडिशन है ना कि नॉट फोटो खींचना बहुत।
ਚਲ ਉਤਰ ਵੀਰ। ਸੋ ਬਈ ਇਹ ਆ ਚਿਚਮ ਬ੍ਰਿਜ। ਇੱਥੇ ਆ ਦੇਖੋ ਕੁੜੀਆਂ ਡਰੈਸ, ਜੇ ਕਿਸੇ ਨੇ ਫੋਟੋ ਖਿਚਾਣੀ ਹੈ ਡਰੈਸ ਪਾ ਕੇ ਤਾਂ ਇਹ ਤੁਸੀਂ ਡਰੈਸ ਲੈ ਸਕਦੇ ਆ। ਕਿਤਨਾ ਰੈਂਟ ਹੋਤਾ ਹੈ ਇਸਕਾ?
100 रुपये पर पर्सन।
100 ਰੁਪੀਜ਼। ਸਪੀਤੀ ਡਰੈਸ ਬੋਲਦੇ हैं इसको।
हाँ जी, ट्रेडिशन है।
ਓਕੇ। ਤੇ ਇਹ ਦੋਨੋਂ ਭੈਣਾਂ ਹੈ ਜੀ ਇਹ, ਇਹਨਾਂ ਨੇ ਮੈਨੂੰ ਬਰਥਡੇ ਵਿਸ਼ ਵੀ ਕੀਤਾ ਅੱਜ, ਹੈ ਨਾ। ਸੋ ਆਹ ਮੁੰਡੇ ਖੜੇ ਆਪਣੇ ਖਰੜ ਵਾਲੇ। ਬਾਈ ਕਹਿ ਦਿਓ ਯਾਰ ਹੁਣ। Thank you, thank you bro, thank you. ਠੀਕ ਹੈ, ਠੀਕ ਹੈ। ਜਸਮੀਤ ਸਿੰਘ ਨਜ਼ਾਰੇ ਲੈਂਦੇ ਹੋਏ ਉਧਰ। ਹਾਂ ਬਈ, ਤੁਹਾਡੀ ਵੀਡੀਓ ਪਾਣੀ ਮੈਂ। ਆਪਣੇ ਲੋਕਲ ਫਰੈਂਡ ਮਿਲੇ ਆ। ਬਾਈ ਕਿਆ ਬੋਲ ਰਹੇ ਹੈ?
केक की जगह सिड्डू काटते हैं हम।
ਅੱਛਾ, ਕਹਿੰਦੇ ਸਿੱਧੂ ਹੀ ਕਾਟ ਦੇ ਕੇਕ ਤੋਂ, ਕੇਕ ਕਹਿੰਦੇ ਮਿਲਣਾ ਨਹੀਂ ਇੱਥੇ ਸਿੱਧੂ।
सिड्डू काट देंगे ना, आपका बर्थडे है ना, सिड्डू काट देंगे, केक तो मिलेगा नहीं यहाँ।
सिड्डू कौन कौन सा है?
सिड्डू अखरोट।
हैं? अखरोट का है।
ਠੀਕ ਹੈ ਬਾਈ, ਮਿਲਦੇ। ਚੰਗਾ ਮੇਰਾ ਵੀਰ, ਆਲ the best.
मेरा ससुराल है, मेरा ससुराल है भुंतर में,
भुंतर में।
तो बहुत सिड्डू
ਹਿਮਾਚਲ ਸੇ ਲਾਇਆ ਇਹ ਵੀ। ਆ ਦੇਖੋ ਬਈ, ਮੁੰਡਾ ਕਹਿੰਦਾ Bike ਚਲਾਣੀ ਹੈ।
चला दो, एक राउंड मार दो।
ਚਲਾਣਾ ਹੈ? ਚਲਾ ਲਓ ਫਿਰ। ਇੱਕ ਮਿੰਟ।
ਇਹਨਾਂ ਨੇ ਸਾਨੂੰ, ਹਾਂਜੀ ਮੁਝੇ ਪਤਾ ਚੱਲ ਗਿਆ, ਇਹ ਡਰਿੰਕ ਬਣਾ ਕੇ ਦਿਆ ਇਹਨਾਂ ਨੇ। ਗਿਆਨੀ ਨੂੰ ਤਾਂ ਪਸੰਦ ਆਇਆ, ਗਰਮ ਹੈ, ਇਹ ਦੇਖਣੇ ਨੂੰ ਜੂਸ ਜਿਹਾ ਲੱਗਦਾ। ਤੇ ਆ ਸਾਡੀਆਂ ਦੀਦੀਆਂ ਬੈਠੀਆਂ ਸਾਰੀਆਂ, ਬਹੁਤ ਮਜ਼ਾਕ ਕਰਤੀ ਹੈ, ठीक है, बट अच्छा लग रहा है, मज़ा आ रहा है इनके साथ बात करने में। अच्छा, ये दोनों ਹਸਬੈਂਡ ਵਾਈਫ ਹੈ। ਇੱਥੇ ਪਹਿਲਾਂ ਇਹ ਮੈਨੂੰ ਕਹੀ ਗਈ, ਕਹਿੰਦੀ ਇਹਦੇ ਨਾਲ ਸ਼ਾਦੀ ਕਰਾ ਲਾ, ਹੁਣ ਕਹਿੰਦੀ ਇਹਦਾ ਵਿਆਹ ਹੋਇਆ ਇਹਦੇ ਨਾਲ। ਮਜ਼ਾਕ। अच्छा, ये आपके हਸਬੈਂਡ है?
बाकी सब सिस्टर है।
ठीक है, सारा फैमिली।
आप सब सिस्टर लोग हैं, शादी जिससे करनी है वो घर पे है।
ये देखो घर में क्या है, ये मेरा
ਉਹ ਇਹਦਾ ਹਸਬੈਂਡ ਹੈ, ਉਹ ਇਹਨਾਂ ਦਾ ਹਸਬੈਂਡ ਹੈ। उनका हਸਬੈਂਡ कहाँ है?
कीपर में।
वो किब्बर है।
ये मेरा भाई है।
हमारा बचपन से शादी होगी।
अच्छा, वो बैठे हैं जो।
अच्छी बात है यार, शादी होना चाहिए 18 साल में।
तो ये चेचम ब्रिज है जी। सत श्री अकाल, फिर मिलेंगे दोबारा। ठीक है भाजी, thank you जी, मिलते हैं। भाजी मेरठ से हैं ये, तो बहुत ही अच्छा लगा, हमने बातें करी बैठ के, है ना भाजी। वैसे मैं पंजाबी में व्लॉग बनाता हूँ।
हाँ, अच्छी बात है।
हाँ, आपको समझ नहीं आएगी इसलिए।
नहीं ना, कुछ शब्द ऐसे होते हैं जो आपके हमारे मिलते हैं।
हाँ जी, हाँ जी। तो ਵਧੀਆ ਲੱਗਿਆ ਭਾਜੀ ਨੂੰ ਅਸੀਂ ਦੱਸਿਆ ਵੀ ਆਹ ਜੂਸ ਜਿਹਾ ਪੀਓ। ਤੇ ਭਾਜੀ ਮਿਲਦੇ ਆ ਫਿਰ, ਹੈ ਨਾ?
Thank you.
Thank you ਜੀ। ਇਹ ਅੰਦਰ ਇਹਨਾਂ ਦਾ ਕਿਚਨ ਆ ਛੋਟਾ ਜਿਹਾ, ਆ ਦੇਖੋ, ਆ ਬਣਾਉਂਦੇ ਇੱਥੇ। ਚੰਗਾ ਵੀਰੇ, ਸਤਿ ਸ੍ਰੀ ਅਕਾਲ।
ਓਕੇ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਮਿਲਦੇ ਆ ਫਿਰ। ਹਾਂਜੀ ਬਾਈ, ਨਜ਼ਾਰਾ ਆ ਰਿਹਾ ਵਰਲਡ ਦਾ ਹਾਈਐਸਟ ਬ੍ਰਿਜ ਹੈ ਇਹ, ਵਰਲਡ ਦਾ ਹਾਈਐਸਟ ਬ੍ਰਿਜ, ਜਿੱਥੇ ਮੈਂ ਤੇ ਮੇਰੀ Bike ਘੁੰਮ ਰਹੀ ਇਸ ਟਾਈਮ ਤੇ ਜਸਮੀਤ ਵੀਡੀਓ ਬਣਾ ਰਿਹਾ। ਦੇਖੋ ਬਾਈ, ਲੱਕੀ ਅਸੀਂ ਆਪਣੇ ਆਪ ਨੂੰ ਫੀਲ ਕਰ ਰਹੇ। ਕਿਉਂ ਜਸਮੀਤ? ਵਰਲਡ ਦੇ ਹਾਈਐਸਟ ਬ੍ਰਿਜ ਤੇ ਖੜੇ ਆ ਇਸ ਟਾਈਮ ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਆਓ, ਵਧੀਆ ਇੱਥੇ। ਚੱਲੀਏ ਭਾਜੀ ਫਿਰ।
ਚਲੋ ਜੀ।
ਜਸਮੀਤ ਜੀ, ਤੁਸੀਂ ਇਸ ਵਿਊ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਸੋਹਣਾ ਵਿਊ ਹੈ ਬਾਈ, ਦੇਖ ਕੁਦਰਤ ਦੇ ਰੰਗ ਦੇਖੋ।
ਕੋਈ ਆਮਦ ਹੋ ਰਹੀ ਹੈ?
ਆਮਦ ਹੋ ਜੂਗੀ, ਆਮਦ ਹੋ ਜੂਗੀ, ਆਮਦ ਹੋ।
ਕੱਢੋ ਕੋਈ ਸੱਪ।
ਸੱਪ ਹੁਣੇ ਕੱਢ ਦਿੰਦੇ ਆ।
ਮੈਂ ਤੇ ਮੇਰਾ ਯਾਰ ਤੇ ਪੱਥਰਾਂ ਵਾਲੀ ਸੜਕ ਹੈ, ਮੈਂ ਤੇ ਮੇਰਾ ਯਾਰ ਤੇ ਪੱਥਰਾਂ ਵਾਲੀ ਸੜਕ। ਮੇਰਾ ਮੋਟਰਸਾਈਕਲ ਕਹਿੰਦਾ ਮੈਂ ਕੱਲਾ ਕਿਉਂ ਖੜਕਾਂ, ਤੂੰ ਵੀ ਖੜਕ। ਹਾਏ ਹਾਏ।
ਉਹ ਵਾਹ ਜੀ ਵਾਹ, ਵਾਹ ਵਾਹ ਜੀ ਵਾਹ। ਕੁਝ ਵਧੀਆ ਗੱਲ ਸੁਣਾ ਦਿੰਦੇ ਆ।
ਤੂੰ ਨਾ ਜਾਣੇ ਤੇਰੇ ਲਈ ਤੜਫੇ ਦੁਆਵਾਂ ਮੰਗੀਆਂ ਉੱਠ ਉੱਠ ਤੜਕੇ। ਤੂੰ ਨਾ ਜਾਣੇ ਤੇਰੇ ਲਈ ਤੜਫੇ ਦੁਆਵਾਂ ਮੰਗੀਆਂ ਉੱਠ ਉੱਠ ਤੜਕੇ। ਵੇ ਚੰਗੀਆਂ ਹੋਈਆਂ ਨਾ ਤੈਥੋਂ, ਹੋਈਆਂ ਨਾ ਤੈਥੋਂ, ਮੈਂ ਰੱਖਣਾ ਨਹੀਂ ਤੇਰੇ ਨਾਲ ਨਾਤਾ।
ਚੰਗੀਆਂ
ਰੱਬ ਜਾਣੇ ਮੈਂ ਨਾ ਜਾਣਾ ਫੇਰ ਕਦੋਂ ਹੋਣਗੀਆਂ ਮੁਲਾਕਾਤਾਂ। ਰੱਬ ਜਾਣੇ ਮੈਂ ਨਾ ਜਾਣਾ ਫੇਰ ਕਦੋਂ ਹੋਣਗੀਆਂ ਮੁਲਾਕਾਤਾਂ।
ਅੱਗੇ ਤੁਹਾਨੂੰ ਦੁਬਾਰਾ ਫੇਰ ਗਾਣਾ ਸੁਣਾਇਆ ਜਾਊਗਾ।
ਹਾਂਜੀ, ਦੇਵੀ ਦਾ ਸ਼ੇਰ ਵੀ ਸੁਣਾਉਂਦੇ ਆ।
ਸੁਣਾਓ ਫਿਰ। ਹੁਣ ਕੀ ਤੇਰਾ ਮੇਰੇ ਬਾਰੇ ਖਿਆਲ ਮੈਂ ਨਹੀਂ ਪੁੱਛਦਾ, ਉਹਨਾਂ ਦਿਨਾਂ ਵਿੱਚ ਦੱਸ ਦੇ ਮੈਨੂੰ ਚਾਹੁੰਦੀ ਸੀ ਕਿ ਨਹੀਂ।
ਦਾ ਉਹਨਾਂ ਦਿਨਾਂ ਵਿੱਚ ਦੱਸ ਦੇ ਮੈਨੂੰ ਚਾਹੁੰਦੀ ਸੀ ਕਿ ਨਹੀਂ।
ਹੈ ਹੋਰ ਸੁਣਾ ਫਿਰ।
ਉਹ ਸੁਣਨਾ ਵੀਰੇ ਜਿਹੜਾ ਮੈਂ ਤੁਹਾਨੂੰ ਭੇਜਿਆ ਸੀ, ਕਿਹੜਾ ਸੀਗਾ ਜਿਸ ਤਰ੍ਹਾਂ ਮੈਨੂੰ ਦੂਜੀ ਯਾਦ ਨਹੀਂ, ਆਪਾਂ ਵਿੱਚ ਭੁੱਲ ਜਾਣਾ।
ਹਾਂ, ਆਉਂਦਾ ਤੈਨੂੰ?
ਆਉਂਦਾ ਤਾਂ ਹੈ, ਯਾਦ ਕਰਨਾ ਪੈਣਾ ਥੋੜ੍ਹਾ।
ਤੂੰ ਆ ਸੁਣਾ ਉਹ
ਅੱਛਾ,
ਚੰਗੇ ਭਲੇ ਵੱਸਦੇ ਸਾਂ ਕੋਈ ਨਾ ਸੀ ਰੋਗ ਵੇ,
ਚੰਗੇ ਭਲੇ ਵਸਦੇ ਸਾਂ ਕੋਈ ਨਾ ਸੀ ਰੋਗ ਵੇ, ਕੈਸੀ ਤੈਂ ਚੁਗਾਈ ਸਾਨੂੰ ਇਸ਼ਕੇ ਦੀ ਚੋਗ ਵੇ।
ਨਾ ਸੀ ਰੋਗ ਵੇ, ਚੁਗਾਈ ਸਾਨੂੰ ਇਸ਼ਕੇ ਦੀ ਚੋਗ ਵੇ।
ਚਰਖੇ ਵੀ ਛੁੱਟ ਗਏ ਤਰਿੰਜਣਾ ਵੀ ਛੁੱਟ ਗਏ,
ਹਾਏ ਹਾਏ ਹਾਏ।
ਛੁੱਟ ਗਏ ਸਹੇਲੀਆਂ ਦੇ ਬੂਰ। ਸਾਰੀ ਰਾਤ ਜਾਗਾ ਮੈਂ ਦੀਵਾਲੀ ਵਾਲੇ ਦੀਵੇ ਵਾਂਗੂ, ਜਦੋਂ ਦਾ ਗਿਆ ਤੂੰ ਸਾਥੋਂ ਦੂਰ। ਆਵਾਜ਼ ਮੇਰੀ ਬਹੁਤੀ ਵਧੀਆ ਨਹੀਂ ਹੈ ਵੀਰੇ, ਆਨੰਦ ਪੂਰਾ ਲਈਦਾ ਆਪਾਂ।
ਆਪਣੇ ਆਪਣੇ ਉਹਦੇ ਵਾਸਤੇ ਗਾਈਦਾ ਹੈ।
ਹਾਂ, ਆਪਣੇ ਵਾਸਤੇ ਪੂਰਾ ਗਾਈਦਾ। ਤੇ ਆਪਾਂ ਹਰੇਕ ਲਾਂਗ ਜਾ ਕਿੰਨੀ ਜਾ ਰਹੇ ਜੀ ਹੁਣ, ਇੱਥੋਂ 7 ਕਿਲੋਮੀਟਰ ਹੈ। ਬਹੁਤ ਸੋਹਣੇ ਰੋਡ ਬਣਾਏ ਹੋਏ ਇਹਨਾਂ ਨੇ ਇੱਧਰ ਨੂੰ, ਵਧੀਆ ਏਰੀਆ ਹੈ।
ਲਾਂਗਜ਼ਾ ਕਾਮਿਕ ਤੇ ਹਿੱਕਿਮ,
ਅੱਗੇ ਫਿਰ ਕਾਮਿਕ ਆਊਗਾ, ਫਿਰ ਹਿੱਕੀਮ ਆਊਗਾ। ਹਿੱਕੀਮ ਵਰਲਡ ਦਾ ਹਾਈਐਸਟ ਪੋਸਟ ਆਫਿਸ ਹੈ।
ਕਿਵੇਂ ਕਾਮਿਕ ਤੇ
ਹਿੱਕਿਮ 'ਚ, ਹਿੱਕਿਮ 'ਚ। ਤੇ ਲਾਂਗਜ਼ਾ ਬੁੱਧ ਦੀ ਮੂਰਤੀ ਹੈ ਇਤਿਹਾਸਿਕ, ਪਹਿਲਾਂ ਉਹ ਦੇਖਾਂਗੇ। ਤੇ ਤਕਰੀਬਨ ਸਾਨੂੰ 3 ਕਿਲੋਮੀਟਰ ਹੋ ਗਏ, ਚੜ੍ਹਾਈ ਚੜ੍ਹਦੇ ਹੀ ਆ ਰਹੇ ਹਾਂ ਉੱਪਰ ਨੂੰ, ਬਹੁਤ ਪੀਕ 'ਤੇ ਹੈ।
ਸਾਰਾ ਪਹਾੜ ਚੜ ਗਏ ਅਸੀਂ।
ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿੰਨੀ ਹਾਈਟ 'ਤੇ ਹੈ।
ਜਾਨੂੰ ਗੇਅਰ ਪੈਣ ਲੱਗਦਾ ਮੋੜ ਆ ਜਾਂਦਾ। ਸੋ ਬਈ ਇਹ ਜਗ੍ਹਾ ਦਾ ਨਾਮ ਹੈ ਕਾਮਿਕ। ਤੇ ਸਾਨੂੰ ਹੁਣ ਇੱਕ ਬਾਈ ਮਿਲਿਆ ਸੀ ਬਾਈਕ ਵਾਲਾ, ਉਹ ਕਹਿੰਦਾ ਬਾਈ ਹਿੱਕਿਮ ਤਾਂ ਰਹਿਣ ਦੋ ਜਾਣ ਨੂੰ, ਕਿਉਂਕਿ ਉੱਥੇ ਰਸਤਾ ਬਹੁਤ ਖਰਾਬ ਹੈ। ਸੋ ਆਪਾਂ ਸਕਿਪ ਹੀ ਕਰ ਦੇਣਾ ਉੱਧਰ ਜਾਣਾ, ਕਿਉਂਕਿ ਐਵੇਂ ਬਾਈਕ ਫਸ ਗਈ ਤੇ ਫਿਰ ਹੋਰ ਸਲਿੱਪਰੀ ਹੋ ਜਾਊਗਾ ਬਹੁਤ ਜ਼ਿਆਦਾ ਕੰਮ, ਬਰਫ਼ ਵੀ ਪਈ ਹੋਈ ਹੈ। ਦੇਖਦੇ ਅੰਦਰ ਜਾ ਕੇ।
ਇਹ ਉਹਨਾਂ ਦਾ ਗੁਰਦੁਆਰਾ ਬਾਈ,
ਗੁਰਦੁਆਰਾ ਸਾਹਿਬ ਇਹਨਾਂ ਦਾ ਵਧੀਆ ਬਣਾਇਆ ਹੋਇਆ, ਦੇਖੋ
ਮਿਲਟਰੀ ਕਹਿੰਦੇ ਨੇ। ਵਧੀਆ ਠੰਡ ਹੈ।
ਬਹੁਤ ਸੋਹਣਾ। ਦੇਖੋ ਕੱਚੇ ਕੱਚੇ ਇਹਨਾਂ ਦੇ ਆਪਣੇ ਕਮਰੇ ਹੋਣੇ ਇੱਥੇ। ਸੋ ਬਈ ਇਹ ਬੰਦ ਹੈ ਮੋਨੈਸਟਰੀ, ਕਹਿੰਦੇ ਮੌਂਕ ਹੈ ਨਹੀਂ, ਦੂਜੇ ਵਾਲੀ ਦੇਖਦੇ ਜਾ ਕੇ। ਹਾਂਜੀ, ਠੰਡ ਹੈ ਬਈ ਬਹੁਤ ਜ਼ਿਆਦਾ।
ਮੈਂ ਸੁੰਦਰ ਹੋ ਗਿਆ।
ਸੋ ਬਈ ਜਿਹੜਾ ਟੈਂਪਰੇਚਰ ਹੈ ਦੇਖ ਲਓ, ਤੁਹਾਨੂੰ ਦਿਖ ਰਿਹਾ ਕਿ ਨਹੀਂ ਦਿਖ ਰਿਹਾ ਯਾਰ, -3 ਡਿਗਰੀ ਆ। ਸੋ WORLDS HIGHEST restaurant ਹੈ। ਅਸੀਂ ਇਸ ਟਾਈਮ ਹੈਗੇ ਆ 15,049 ਫਿੱਟ ਤੇ। ਅਜੇ ਵੀ ਤਿਆਰੀਆਂ ਜਿਹੀਆਂ ਚੱਲ ਰਹੀਆਂ ਇਹਨਾਂ ਦੀਆਂ ਵੀ, ਦੇਖੋ ਪੂਰੇ ਤਿਆਰੀਆਂ ਚੱਲ ਰਹੀਆਂ ਹਜੇ। ਸੋ ਬਈ ਇੱਥੇ ਇੱਕ ਮਿਊਜ਼ੀਅਮ ਹੈ ਮੋਨੈਸਟਰੀ 'ਚ, ਦੇਖਦੇ ਹਾਂ ਚੱਲ ਕੇ। ਮਿਊਜ਼ੀਅਮ ਕੋਮਿਕ ਗੋਂਪਾ, ਇਹਨੂੰ ਵੀ ਜਿੰਦਾ ਲੱਗਿਆ ਹੋਇਆ। ਇੱਧਰ ਵੀ ਬੰਦ ਹੈ। ਸੋ ਬਈ -3-4 ਡਿਗਰੀ ਟੈਂਪਰੇਚਰ ਹੈ। ਬਿਲਡਿੰਗ ਬਹੁਤ ਸੋਹਣੀ ਹੈ ਇਹਦੀ ਮੋਨੈਸਟਰੀ ਦੀ, ਪਰ ਬੰਦ ਹੈ ਪਤਾ ਨਹੀਂ ਕਿਉਂ। ਆ ਨੀਚੇ ਇੱਕ ਪਿਆਰਾ ਜਿਹਾ ਕੁੱਤਾ ਭੌਂਕੀ ਜਾਂਦਾ। ਜਸਮੀਤ ਸਿੰਘ ਕਹਿੰਦੇ ਥੱਕ ਗਏ।
ਇੱਧਰ ਭਾਜੀ ਵੀ ਲੱਗੇ ਵੀਡੀਓ ਬਣਾਉਣ ਹੈ। ਉਹ ਹਿੰਦੀ 'ਚ ਚੱਲ ਰਿਹਾ, ਇੱਧਰ ਪੰਜਾਬੀ ਚੱਲ ਰਹੀ ਹੈ। Same same but different. ਜੀ ਹੁਣ ਮੈਂ ਤੁਹਾਨੂੰ ਦਿਖਾਨਾ, ਇੱਥੇ ਬੋਰਡ ਲੱਗਿਆ ਹੋਇਆ, ਨਾਲੇ ਥੋੜ੍ਹਾ ਜਿਹਾ ਕਿਸੇ ਦਾ ਬਲੌਗ ਖਰਾਬ ਕਰ ਦਈਏ ਹੈ। ਆਹ ਦੇਖੋ ਜੀ, ਜਿਹੜਾ ਬੋਰਡ ਲੱਗਿਆ ਹੋਇਆ ਨਾ, ਇਹ highest village in the world connected with motorable road, Komic village ਹੈ ਇਹ, ਪੜ੍ਹ ਸਕਦੇ ਤੁਸੀਂ। ਸੋ ਚੱਲੀਏ ਹੁਣ ਅੱਗੇ ਨੂੰ। ਗਿਆਨੀ ਕਹਿੰਦਾ ਮੈਂ ਤੁਹਾਨੂੰ ਅੱਜ ਚਿੱਕੜ 'ਚ ਫਸਾਉਣਾ। ਬਾਈਕ ਦੀ ਬਾਈ ਕੰਡੀਸ਼ਨ ਦੇਖ ਲਓ, ਇਹ ਮੈਨੂੰ ਲੱਗਦਾ ਹੁਣ ਇੱਦਾਂ ਦੀ ਨਹੀਂ ਰਹਿਣੀ ਕੰਡੀਸ਼ਨ ਆਪਣੀ। ਇਹ ਕਹਿੰਦਾ ਚਿੱਕੜ 'ਚ ਵੜਾਊਂਗਾ ਹੀ ਵੜਾਊਂਗਾ ਉੱਥੇ। ਚਲੋ ਧੱਕਾ ਆਪੇ ਲਾਊਗਾ ਉਧਰ ਕੇ।
ਇਹ ਪਹੁੰਚ ਗਏ ਜੀ ਆਪਾਂ ਵਰਲਡ ਦੇ ਹਾਈਐਸਟ ਪੋਸਟ ਆਫਿਸ। ਜਗ੍ਹਾ ਦਾ ਨਾਮ ਹੈਗਾ ਹਿੱਕਿਮ ਤੇ ਨਾਲ ਸਾਡੇ ਬਿੱਲਾ ਵੀਰ ਬਾਈਕ ਤੇ।
ਮੈਂ ਤਾਂ ਮਨਾ ਕਰ ਰਿਹਾ ਸੀ, ਪਰ ਅਸੀਂ ਡਿੱਗਦੇ ਢਹਿੰਦੇ ਪਹੁੰਚੇ ਗਏ।
ਆਹੋ,
ਠੀਕ ਹੈ, ਇੱਕ ਦੋ ਵਾਰ ਲੱਗੇ ਪੈਰ ਜੇ ਨੀਚੇ, ਗਿਆਨੀ ਨੂੰ ਗਾਲਾਂ ਜੇ ਵੀ ਪਈਆਂ ਦੋ ਕੁ, ਪਰ ਹੌਸਲਾ ਜਿਹਾ ਕਰਕੇ ਅਸੀਂ ਆ ਗਏ।
ਹਿੰਮਤ ਦੀ ਲੋੜ ਹੁੰਦੀ ਆ ਆਉਣ ਲਈ।
ਚੱਲ ਆ ਜਾ ਬਾਈ ਜੀ ਇੱਥੇ।
Ji, happy birthday.
Thank you, thank you. So ਇੱਦਾਂ ਬਣਾਈ ਹੋਈ ਦੁਕਾਨ ਇਹਨਾਂ ਨੇ। ਪੋਸਟ ਕਾਰਡ ਹੈਗਾ ਯਾਨੀ ਕਿੰਨੇ ਦਾ? 40 ਰੁਪਏ ਦਾ।
Speed post, registered post, post card.
Speed post ਨਹੀਂ ਕਰਨੀ ਆਪਾਂ, ਨਾਰਮਲ ਪੋਸਟ ਕਰਨਾ। ਇਹ ਨਾ ਹੋਵੇ ਆਪਾਂ ਤੋਂ ਪਹਿਲਾਂ ਪਹੁੰਚ ਜਾਵੇ ਘਰੇ।
ਆਹੋ ਹਾਂਜੀ, ਇਹ ਸਾਨੂੰ ਸਰ ਮਿਲੇ, ਇਹ ਮਹਾਰਾਸ਼ਟਰ ਤੋਂ ਆ ਤੇ ਸਾਨੂੰ ਇੱਥੇ ਪੋਸਟ ਆਫਿਸ ਤੇ ਮਿਲੇ ਆ। ਇਹ ਵੀ ਆਪਣੇ ਫੈਮਿਲੀ ਮੈਂਬਰਸ ਨੂੰ ਤੇ ਫਰੈਂਡਸ ਨੂੰ ਇੱਥੋਂ ਪੋਸਟ ਕਰ ਰਹੇ ਆ ਲੈਟਰ।
ਲੈਟਰ ਪਾ। ਆਪਕਾ ਨਾਮ ਕੀ ਹੈ?
Vedang.
Vedang ਵੀ ਲਿਖ ਰਿਹਾ ਦੇਖੋ
ਵੇਦਾਂਗ
Vedang Joshi.
ਮੇਰੀ ਤਰ੍ਹਾਂ।
Post ਲਿਖ ਰਿਹਾ ਹੈ ਕੁਝ ਵੀ।
ਮੈਂ ਵੀ ਘਰਦਿਆਂ ਨੂੰ ਲੈਟਰ ਪਾ ਰਿਹਾ ਇੱਕ, ਤੇ ਦੇਖਦੇ ਕਦੋਂ ਪਹੁੰਚਦਾ।
ਹਾਂ, ਤੇ ਵਰਲਡ ਦਾ ਹਾਈਐਸਟ ਪੋਸਟ ਆਫਿਸ ਇਹ।
Yes.
ਤੇ ਇੰਜੋਏ ਕਰ ਰਹੇ ਹੋ ਜੀ?
ਬਹੁਤ ਬਹੁਤ।
ਠੀਕ ਹੈ ਜੀ,
1 2।
तो देखो, ये एनवलप में डाल के देंगे ताकि कोई पढ़ ना पाए हमें क्या।
ഒന്ന് വീട്ടിലേക്ക് അയക്കാം.
ਸੋ ਬਈ ਅਸੀਂ ਫੋਟੋ ਖਿੱਚ ਰਹੇ ਹਾਂ ਇੱਕ ਯਾਦਗਾਰੀ ਭਾਜੀ ਨਾਲ। ਦੇਖੋ ਬੜੇ ਹੀ ਪਿਆਰੇ ਆ ਤਿੰਨੋਂ ਜਣੇ।
ਠੀਕ ਹੈ sir, thank you so much.
ਓਕੇ ਯਾਰ
Thank you.
Thank you sir, yes yes.
ਵਿਦਾ, ਮਿਲਦੇ ਆ ਫਿਰ, ਠੀਕ ਹੈ। Thank you ਭਾਜੀ, ਠੀਕ ਹੈ,
Thank you sir.
ਅਰੇ thank you, nice meeting.
ਹਾਂਜੀ ਮਿਲਦੇ ਹਾਂ, ਨਮਸਤੇ ਜੀ, ਠੀਕ ਹੈ।
ਦੇਖਿਓ ਜੀ ਇੱਕ।
तेरी मुट्ठी में क्या है, मुट्ठी में है तेरे क्या है, घड़ी है।
ਸਤਿ ਟੌਫੀ ਗਾੜੀ ਹੈ।
नन्ही मुन्नी बच्ची तेरी मुट्ठी में क्या है, नन्ही मुन्नी बच्ची तुम्हारी मुट्ठी में क्या है।
ਚਲੋ, ਸ਼ਰਮਾ ਗਏ ਬੱਚੇ।
ये कार्ड कितने का है बच्चे? 30। और विद वो मोहर क्या बोलते हैं उसको, स्टैंप के साथ
ਵਿਦ ਸਟੈਂਪ। ਚਲੋ
40। ऊपर बाइक चले जाएगी या नीचे से जाना पड़ेगा?
ਠੀਕ ਹੈ।
ਆ ਜੀ ਦੇਖੋ, ਪਹੁੰਚ ਗਏ ਆਪਾਂ ਦੁਨੀਆ ਦੇ ਹਾਈਐਸਟ ਪੋਸਟ ਆਫਿਸ ਤੇ।
ਤੇ ਹੁਣ ਇੱਥੋਂ ਚਿੱਠੀਆਂ ਪੈਣਗੀਆਂ।
ਚਿੱਠੀਆਂ ਪੈਣਗੀਆਂ, ਬਰੰਗ ਚਿੱਠੀਆਂ ਭੇਜਾਂਗੇ ਆਪਾਂ।
ਲਓ ਜੀ,
ਤੇ ਜਿਹਦੇ ਕਰਕੇ ਅਸੀਂ ਉਰੇ ਆਏ ਆ,
ਉਹ ਨੀਚੇ ਖੜੇ ਆ,
ਸ਼ਾਇਦ ਉਹੀ ਹੁਣ
ਉਹੀ ਹੈ।
ਉਹੀ ਆ।
ਕੀ ਕੁਛ ਨਹੀਂ ਹੋ ਜਾ ਕਰਾ ਦਿੰਦਾ ਬੰਦੇ ਤੋਂ ਪਿਆਰ।
ਆਪ ਕੋਈ ਗਿਆ
ਲੈ ਦੇ ਕੀ ਹੋਇਆ?
ਪਛਾਣੇ ਨਹੀਂ।
ਉਹ ਨਹੀਂ ਆ
ਆ ਜੀ ਬਿੱਲਾ।
ਮੈਂ ਲੱਗਿਆ ਪਾਉਣ ਘਰ ਨੂੰ। ਇਹਨਾਂ ਦਾ ਕਿੱਦਾਂ ਬਣਾ ਇਹ, ਇਹਦੇ ਵਿੱਚ ਸਿੱਟ ਦੇਣੀ ਆਪਾਂ ਨੇ, ਠੀਕ ਹੈ। ਤੇ ਦੇਖਦੇ ਕਿੰਨੇ ਦਿਨਾਂ 'ਚ ਪਹੁੰਚਦੇ ਆ। ਅੱਜ ਹੈਗਾ 13 april 2025, ਮੇਰਾ ਜਨਮ ਦਿਨ, ਠੀਕ ਹੈ। Thank you, thank you ਬਾਈ। ਤੇ ਦੇਖਦੇ ਹਾਂ ਇਹ ਕਿੰਨੇ ਦਿਨਾਂ 'ਚ ਪਹੁੰਚਦੀ ਹੈ। ਇਹ ਫੋਟੋ ਖਿੱਚਦੇ
इधर आ, इधर आ, फटाफट आ।
ਕੈਮਰਾ ਬੰਦ ਕਰ ਲਾ। ਸੋ ਬਈ ਆਪਾਂ ਇੱਥੇ ਹਾਈਐਸਟ ਪੋਸਟ ਆਫਿਸ ਕੋਲ ਪਹੁੰਚ ਗਏ ਆ ਤੇ ਭਾਜੀ ਉਹਨੀ ਮਿਲੇ ਮੈਨੂੰ, ਆਪਣੇ ਚੰਡੀਗੜ੍ਹ ਤੋਂ ਹੀ ਆ ਭਾਜੀ ਉਹਨੀ। ਤੇ ਥਾਰ ਚ ਆਏ, ਦੇਖੋ ਇਹਨਾਂ ਦੀ ਗੱਡੀ ਵੀ ਪੂਰੀ ਜ਼ਬਰਦਸਤ ਹੈ, ਚਿੱਟੇ ਰੰਗ ਦੀ, ਚਿੱਟੇ ਰੰਗ ਦੀ ਜੈਕ ਹੁੱਡੀ ਭਾਜੀ ਦੀ ਚਿੱਟੇ।
ਤਾਂ ਬੰਦੇ ਵੀ ਚਿੱਟੇ ਹੀ ਆ ਆਪਾਂ। ਇਹ ਮਾੜਾ ਜਿਹਾ ਕਾਲਾ ਨਿਕਲ ਗਿਆ, ਪਰ ਆਪਾਂ ਠੀਕ ਹੈ ਵੈਸੇ।
ਠੀਕ ਹੈ ਭਾਈ, ਤੁਹਾਡਾ ਨਾਮ?
ਸਾਡਾ ਦਿਵਾਂਸ਼ ਖੰਨਾ ਤੇ ਦਿਵਾਂਸ਼ੂ ਦੇਵਾਂਗ ਭਾਜੀ।
ਦਿਵਾਂਸ਼ੂ ਦੇਵਾਨ ਜੀ, ਠੀਕ ਹੈ ਭਾਈ। ਤੁਹਾਨੂੰ ਪਾਣੀ ਦੀ ਲੋੜ ਆਈ ਥਿੰਕ, ਬੁੱਲ ਬੱਲ ਫਟ ਗਏ ਤੁਹਾਡੇ ਚੰਗੀ ਤਰ੍ਹਾਂ।
ਪਾਣੀ ਤਾਂ ਆਪਾਂ ਪਿਲਾਉਂਦੇ ਇਹਨਾਂ ਨੂੰ, ਤੁਸੀਂ ਰੁਕੋ, ਜਾਓ ਤੁਸੀਂ।
ਠੀਕ ਠੀਕ ਠੀਕ, ਦੋਨੋਂ ਜਣੇ ਆਏ ਤੁਸੀਂ?
ਹੋਰ ਦੋ ਬੰਦੇ।
ਸਹੀ ਹੈ, ਸਹੀ ਹੈ ਭਾਈ। ਚਲੋ ਮਿਲਦੇ ਆ ਜੀ।
ਡਨ ਭਾਜੀ, ਓਕੇ, thank you.
ਠੀਕ ਹੈ ਭਾਜੀ, ਆਲ ਦੀ ਬੈਸਟ ਆ, ਮਿਲਾਂਗੇ ਜੀ।
ਤੁਹਾਨੂੰ ਵੀ, ਤੁਹਾਨੂੰ ਵੀ, ਤੁਹਾਨੂੰ ਵੀ ਭਾਜੀ।
ਹਾਂਜੀ, okay, thank you, bye bye ਜੀ।
Okay okay, best of luck.
ਇਹ ਰਿਹਾ ਉੱਪਰ ਆਪਣਾ ਪੋਸਟ ਆਫਿਸ, ਦੇਖੋ ਕਿੱਡਾ ਵੱਡਾ ਬਣਾਇਆ ਹੋਇਆ ਪੋਸਟ ਬਾਕਸ ਹੁੰਦਾ ਜਿਹੜਾ। ਸੋ ਅਸੀਂ ਪਹੁੰਚ ਗਏ ਸੀ ਜੀ ਰੂਮ 'ਚ, ਹੁਣ ਬਾਜ਼ਾਰ 'ਚ ਨੂੰ ਚੱਲੇ ਆ। ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਆਪਾਂ, ਮਤਲਬ ਅੱਜ ਦੀ ਜੋ ਪਤਾ ਨਹੀਂ ਹੁਣ ਅੱਗੇ ਜੁੜ ਜੂਗੀ ਵੀਡੀਓ ਨਹੀਂ ਜੁੜੂਗੀ, ਪਰ ਅੱਜ ਦੀ ਰਾਤ ਦੀ ਵੀਡੀਓ ਇੱਥੇ ਹੀ ਖਤਮ ਹੈ। ਬਾਕੀ ਕੱਲ੍ਹ ਨੂੰ ਸਵੇਰੇ ਮਿਲਦੇ ਆ, ਠੀਕ ਹੈ। ਹੁਣ ਅਸੀਂ ਡਿਨਰ ਬਣਾਉਣਾ, ਹਾਏ ਫਿਸ਼ ਲੈਣ ਚੱਲੇ, ਥੋੜਾ ਹਾਈ ਐਲਟੀਟਿਊਡ ਕਰਕੇ ਥੋੜਾ ਜਿਹਾ ਸਾਹ ਜਿਹਾ ਚੜਦਾ। ਜਸਮੀਤ ਨੇ ਪਰਨਾ ਬੰਨ ਲਿਆ, ਕਹਿੰਦਾ ਮੇਰੀ ਮਾਰਕੀਟ 'ਚ ਫੋਟੋ ਖਿੱਚਦੀ। ਬਈ ਮਾਰਕੀਟ ਮੂਰਕੀਟ ਕੁਛ ਨਹੀਂ, ਇੱਥੇ ਉੱਦਾਂ ਹੀ ਆ ਬਸ ਹੈ। ਚਲੋ ਬਾਕੀ ਮਿਲਦੇ ਆ ਜੀ। ਲਓ ਜੀ, ਸਾਨੂੰ ਫੇਰ ਇੱਕ ਵਾਰ ਆਉਣਾ ਪਿਆ। ਜਸਮੀਤ ਮੱਛੀ ਬਣਾ ਰਿਹਾ ਸੀ, ਮੱਛੀ ਖਾ ਕੇ ਨਾ ਫਿਰ ਅਸੀਂ ਮੱਛੀ ਹੈ ਜਸਮੀਤ, ਹਾਂ ਫਿਰ ਮੱਛੀ ਬਣ ਕੇ ਦਿਖਾਉਂਗੇ।
ਮੱਛੀ ਬਣ ਕੇ ਦਿਖਾਵਾਂਗੇ ਫਿਰ।
ਤੇ ਆਹ ਦੇਖੋ ਜੀ ਮੱਛੀ ਪੂਰੀ ਟੌਪ ਕਲਾਸ, ਮਸਾਲਾ ਮਸੂਲਾ ਲੱਗ ਗਿਆ। ਫੇਰ ਮਿਲਦੇ ਆ।